sangrurtraficpolice ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਸ ਦੌਰਾਨ ਪੁਲਿਸ ਵੱਲੋਂ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਦੇ ਨਾਲ ਇੱਕ ਵਿਸ਼ੇਸ਼ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ ਬੂਟੇ ਵੰਡ ਕੇ ਉਹਨਾਂ ਦੀ ਦੇਖਭਾਲ ਕਰਨ ਦੀ ਅਪੀਲ ਕੀਤੀ ਗਈ ਹੈ। ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਆਮ ਤੌਰ ਤੇ ਨਾਕਾ ਲਗਾ ਕੇ ਚਲਾਨ ਕੱਟੇ ਜਾਂਦੇ ਹਨ ਅਤੇ ਮੋਟੇ ਜੁਰਮਾਨੇ ਕੀਤੇ ਜਾਂਦੇ ਹਨ, ਪਰ ਇਸ ਵਾਰ ਉਹ ਅਜਿਹਾ ਨਹੀਂ ਕਰ ਰਹੇ, ਬਲਕਿ ਇੱਕ ਬੂਟਾ ਦੇ ਕੇ ਹਰ ਇੱਕ ਵਿਅਕਤੀ ਨੂੰ ਇਸ ਨੂੰ ਲਗਾ ਕੇ ਇਸ ਦਾ ਪਾਲਣ ਪੋਸ਼ਣ ਕਰਨ ਦਾ ਸੰਦੇਸ਼ ਦੇ ਰਹੇ ਹਨ। ਸੰਗਰੂਰ ਟ੍ਰੈਫਿਕ ਪੁਲਿਸ ਦੇ ਇਸ ਉਪਰਾਲੇ ਦੀ ਚਾਰੋਂ ਪਾਸੇ ਪ੍ਰਸ਼ੰਸਾ ਹੋ ਰਹੀ ਹੈ। ਉਧਰ ਲੋਕ ਵੀ ਸੰਗਰੂਰ ਟ੍ਰੈਫਿਕ ਪੁਲਿਸ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰ ਰਹੇ ਹਨ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਵਾਤਾਵਰਨ ਹਰਿਆ ਭਰਿਆ ਰਹੇਗਾ, ਉੱਥੇ ਹੀ ਉਹਨਾਂ ਨੂੰ ਹਮੇਸ਼ਾ ਯਾਦ ਰਹੇਗਾ ਕਿ ਉਹਨਾਂ ਨੂੰ ਇਹ ਬੂਟਾ ਕਿਸ ਟ੍ਰੈਫਿਕ ਨਿਯਮ ਦੀ ਪਾਲਣਾ ਨਾ ਕਰਨ ਵਜੋਂ ਮਿਲਿਆ ਹੈ। ਉਹ ਹਮੇਸ਼ਾ ਹੀ ਟ੍ਰੈਫਿਕ ਨਿਯਮਾਂ ਨੂੰ ਯਾਦ ਰੱਖਣਗੇ ਅਤੇ ਉਹਨਾਂ ਦਾ ਪਾਲਣ ਕਰਨਗੇ।
ਬਹੁਤ ਵਧੀਆ ਕਦਮ ਹੈਗਾ ਵੀਰ ਜੀ ਉਹਨਾਂ ਦਾ। ਅੱਜ ਕੱਲ੍ਹ ਦੇਖੋ ਰੁੱਖ ਹੈ ਜ਼ਰੂਰੀ ਹੋ ਗਏ, ਜਿਸ ਤਰੀਕੇ ਨਾਲ ਐਨਵਾਇਰਮੈਂਟ ਦੇ ਵਿੱਚ ਹੁਣ ਟੈਂਪਰੇਚਰ ਵੱਧਦਾ ਜਾ ਰਿਹਾ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਹਰ ਇੱਕ ਨੂੰ ਰੁੱਖ ਲਗਾਉਣੇ ਚਾਹੀਦੇ ਜੀ।
ਜਿਵੇਂ ਅ, ਲੋਕਾਂ ਨੂੰ ਹਦਾਇਤ ਵੀ ਕੀਤੀ ਜਾਂਦੀ ਹੈ ਜਿਹਦੇ ਵਿਦਆਊਟ ਬੈਲਟ ਆ ਰਹੇ ਨੇ, ਵਿਦਆਊਟ ਹੈਲਮਟ ਆ ਰਹੇ ਨੇ, ਕੀ ਲੱਗਦਾ ਤੁਹਾਨੂੰ ਲੋਕਾਂ ਨੂੰ ਜਿਹੜੇ ਕਾਨੂੰਨਾਂ ਦੇ ਵਿੱਚ ਵੀ ਤਬਦੀਲੀ ਆਈ ਹੈ?
ਹਾਂਜੀ ਹਾਂਜੀ। ਨਹੀਂ ਦੇਖੋ ਵੀਰ ਜੀ, ਟ੍ਰੈਫਿਕ ਨਿਯਮ ਤਾਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ, ਉਹਦੇ ਵਿੱਚ ਆਪਣੀ ਵੀ ਸੇਫਟੀ ਹੈ। ਇਹਨਾਂ ਦੀ ਤਾਂ ਚਲੋ ਵੀਰ ਜੀ ਇਹ ਤਾਂ ਕਰ ਹੀ ਰਹੇ ਨੇ, ਆਪਣੀ ਵੀ ਸੇਫਟੀ ਹੈ ਉਹਦੇ ਵਿੱਚ, ਪਹਿਲ ਦੇ ਆਧਾਰ ਤੇ ਆਪਾਂ ਨੂੰ ਸੇਫਟੀ ਰੂਲ ਫੋਲੋ ਕਰਨੇ ਚਾਹੀਦੇ।
ਸ਼ੁਕਰੀਆ ਜੀ ਪਹਿਲਾਂ ਤਾਂ ਬੂਟਾ ਦੇਣ ਲਈ, ਤੇ ਦੂਸਰੀ ਗੱਲ ਇਹ ਸਾਡੀ ਬਹੁਤ ਵੱਡੀ ਗਲਤੀ ਹੈ ਵੀ ਅਸੀਂ ਹੈਲਮਟ ਨਹੀਂ ਪਾਇਆ ਇਹਨਾਂ ਨੇ। ਹੈਲਮਟ ਪਾਉਣਾ ਬਹੁਤ ਜ਼ਰੂਰੀ ਆ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ।
ਇਹ ਬੂਟਾ ਤੁਹਾਨੂੰ ਯਾਦ ਦਿਲਾਉਂਦਾ ਰਹੇਗਾ ਨਾ?
ਆਫ ਕੋਰਸ ਜੀ, ਸਾਨੂੰ ਯਾਦ ਕਰਾਉਂਦਾ ਰਹੇਗਾ ਵੀ ਅਸੀਂ ਹੈਲਮਟ ਨਹੀਂ ਪਾਇਆ, ਸਾਨੂੰ ਰੋਕਿਆ ਗਿਆ ਤੇ ਬੂਟਾ ਸਾਨੂੰ ਦਿੱਤਾ ਗਿਆ, ਅਸੀਂ ਬੂਟਾ ਲਗਾਵਾਂਗੇ। ਤੇ ਬੂਟਾ ਲਗਾਉਣਾ ਹਰ ਮਨੁੱਖ ਲਈ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਆਪਾਂ ਨੂੰ ਭਾਗ ਲੈਣਾ ਚਾਹੀਦਾ। Thank you.
ਆ ਬਹੁਤ ਵਧੀਆ ਉਪਰਾਲਾ ਜੀ, ਬੂਟਾ ਵੀ ਲਾਵਾਂਗੇ, ਹੈਲਮਟ ਵੀ ਯੂਜ਼ ਕਰਾਂਗੇ ਤੇ ਮਤਲਬ ਕਿ ਵਧੀਆ ਜੀ, ਵਾਤਾਵਰਨ ਵਧਣਾ ਚਾਹੀਦਾ ਹੈਗਾ ਜੀ।
ਹੈਲਮਟ ਵੀ ਜ਼ਰੂਰੀ ਹੈ।
ਜੀ ਬਹੁਤ ਜ਼ਰੂਰੀ ਹੈ ਜੀ ਹੈਲਮਟ। ਇਹ ਤਾਂ ਥੋੜ੍ਹਾ ਪਿੱਛੇ ਭੁੱਲ ਕਿਤੇ ਖੜੇ ਸੀਗੇ ਜੀ, ਇਹਦਾ ਹੈਲਮਟ ਨਾਲ ਹੀ ਹੁੰਦਾ ਜੀ ਤਕਰੀਬਨ।
ਕੀ ਕਹਿਣਾ ਚਾਹੁੰਦੇ ਹੋ ਹੋਰਾਂ ਨੂੰ ਵੀ ਹੈਲਮਟ ਜਿਹੜਾ ਟੂ ਵੀਲਰ ਹੈ?
ਨਹੀਂ ਦੇਖੋ, ਕੋਈ ਵੀ ਟੂ ਵੀਲਰ ਹੈ, ਮੋਟਰਸਾਈਕਲ, ਸਕੂਟਰ ਕੁਝ ਵੀ ਹੈ, ਹੈਲਮਟ ਬਹੁਤ ਜ਼ਰੂਰੀ ਹੈ, ਆਪਣੀ ਸੇਫਟੀ ਹੈ, ਜਾਨ ਬਹੁਤ ਕੀਮਤੀ ਹੈ। ਹਾਦਸੇ ਅੱਜ ਕੱਲ੍ਹ ਬਹੁਤ ਹੋ ਰਹੇ ਨੇ ਤੇ ਹੈਲਮਟ ਬਹੁਤ ਜ਼ਰੂਰੀ ਹੈ ਜਾਨ ਬਚਾਉਣ ਵਾਸਤੇ।
ਅਸੀਂ ਪਹਿਲਾਂ ਚਲਾਨ ਕਰਦੇ ਸੀਗੇ, ਚਲਾਨ ਕਰਦੇ ਸੀਗੇ ਜਿਵੇਂ ਹੈਲਮਟ ਦਾ ਕਰਦਾ ਹਜ਼ਾਰ ਰੁਪਇਆ ਜੁਰਮਾਨਾ, ਸੀਟ ਬੈਲਟ ਦਾ ਹਜ਼ਾਰ ਰੁਪਇਆ ਜੁਰਮਾਨਾ, ਨੰਬਰ ਪਲੇਟ ਦਾ ਦੋ ਹਜ਼ਾਰ ਰੁਪਇਆ ਫਾਈਨ ਆ। ਪਰ ਅੱਜ ਸਾਡਾ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਨ ਨਾ ਕਰੀਏ, ਇਹਦੇ ਨਾਲ ਹੀ ਇੱਕ ਮੈਸੇਜ ਭੇਜੀਏ ਤਾਂ ਕਿ ਲੋਕ ਸੀਟ ਬੈਲਟ ਲਾ ਕੇ ਰੱਖਣ, ਹੈਲਮਟ ਲੈ ਕੇ ਰੱਖਣ, ਤਿੰਨ ਜਾਣੇ ਨਾ ਬੈਠਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਨੇ ਉਹ ਲਾਉਣ। ਇਸ ਲਈ ਅੱਜ ਅਸੀਂ ਸੌ ਦੇ ਕਰੀਬ ਇੱਕ ਬੂਟਾ ਲਿਆ ਸੀਗਾ। ਅੱਜ ਜਿਨ੍ਹਾਂ ਨੂੰ ਰੋਕਿਆ, ਸੀਟ ਬੈਲਟ ਨਹੀਂ ਲਾਈ, ਉਹਨਾਂ ਨੂੰ ਬੂਟਾ ਦਿੱਤਾ ਗਿਆ। ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਇਹਨੂੰ ਬੂਟੇ ਨੂੰ ਖੇਤ ਜਾਂ ਘਰ ਦੇ ਵਿੱਚ ਲਾਓ ਤੇ ਇਹਨੂੰ ਪਾਲੋ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਇਹਨਾਂ ਨੂੰ ਅਪਣਾਓ।
ਜਿਹੜੇ ਨਿਯਮ ਨੇਗੇ ਵੀ ਜਿਹੜੇ ਸੋਲਾਂ ਸਾਲ ਤੋਂ ਬਾਅਦ ਦੇ ਬੱਚੇ ਨੇਗੇ, ਅਠਾਰਾਂ ਸਾਲ ਤੱਕ ਹੁੰਦੇ ਨੇ, ਉਹ ਲਾਇਸੈਂਸ ਬਣਾ ਸਕਦੇ ਨੇਗੇ। ਉਹਦੇ ਵਿੱਚ ਉਹ ਵਿਦਆਊਟ ਗੇਅਰ ਵਹੀਕਲ ਚਲਾ ਸਕਦੇ ਨੇ। ਅਠਾਰਾਂ ਸਾਲ ਤੋਂ ਬਾਅਦ ਉਹ ਆਪਣਾ ਲਾਇਸੈਂਸ ਬਣਾ ਸਕਦੇ ਨੇ ਕਾਰ, ਮੋਟਰਸਾਈਕਲ, ਸਕੂਟਰ ਦਾ। ਤੇ ਸਖਤ ਹਦਾਇਤਾਂ ਨੇਗੀਆਂ, ਅਗਰ ਅੰਡਰ ਏਜ ਕੋਈ ਵੀ ਬੱਚਾ ਸਕੂਟਰ ਮੋਟਰਸਾਈਕਲ ਚਲਾਉਂਦਾ, ਉਹਦਾ ਚਲਾਨ ਹੋਊਗਾ ਤੇ ਉਹਦੇ ਜਿਹੜੇ ਜਿਹਦੇ ਮਾਲਕ ਆ, ਉਹਦਾ ਰਜਿਸਟ੍ਰੇਸ਼ਨ ਆ ਜਿਹਦੇ ਨਾਂ ਤੇ, ਸਕ ਉਹਦੇ ਪਿਤਾ ਦੇ ਨਾਂ ਜਾਂ ਉਹਦੇ ਭਰਾ ਦੇ ਜਾਂ ਉਹਦੇ ਮਦਰ ਦੇ ਜਾਂ ਕਿਸੇ ਗੁਆਂਢੀ ਤੋਂ ਮੰਗ ਕੇ ਲੈ ਕੇ ਉਹਦਾ ਚਲਾਨ ਹੁੰਦਾ, ਉਹਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਕੋਰਟ ਵੱਲੋਂ ਹੋ ਸਕਦੀ ਹੈ। ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਾ ਕੇ ਆਏ ਆਂਗੇ, ਸਾਰਿਆਂ ਨੂੰ ਸੈਮੀਨਾਰ ਲਾ ਰਹੇ ਨੇ। ਮਾਨਯੋਗ ਸਾਡੇ ਡੀਐਸਪੀ ਡੀ ਗੁਰਦੇਵ ਸਿੰਘ ਧਾਲੀਵਾਲ, ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ, ਸਾਡੇ ਸਬ ਡਿਵੀਜ਼ਨ ਦੇ ਇੰਚਾਰਜ, ਸਕੂਲਾਂ ਕਾਲਜਾਂ ਵਿੱਚ ਸੈਮੀਨਾਰ, ਟਰੱਕ ਯੂਨੀਅਨ ਦੇ ਵਿੱਚ ਸੈਮੀਨਾਰ, ਆਮ ਪਬਲਿਕ ਦੇ ਵਿੱਚ ਖੜ੍ਹ ਕੇ ਵੀ ਅਸੀਂ ਸੈਮੀਨਾਰ ਲਾ ਰਹੇ ਹਾਂ ਵੀ ਜਿਹੜੇ ਇਹ ਆਪਣਾ ਕਾਨੂੰਨ ਆਇਆ ਇਹਨੂੰ ਅਪਣਾਓ, ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਨਾ ਚੱਕਣ ਦਿਓ, ਜਦੋਂ ਲਾਇਸੈਂਸ ਬਣ ਗਏ ਫੇਰ ਹੀ ਚਲਾਉਣ।